ਪੂਰੇ ਦੇਸ਼ 'ਚ ਸਭ ਤੋਂ ਵੱਧ ਹੈ। ਅ, ਸਾਡੀ ਬਾਰਾਂ ਸੌ ਦਸ ਗ੍ਰਾਮ ਪਰ ਪਰਸਨ ਦੀ ਹੈ ਜੀ। ਪਰ ਡੇ, ਜੋ ਕਿ ਪੂਰੀ ਕੰਟਰੀ 'ਚ ਫਸਟ ਹੈ। ਨੰਬਰ ਦੋ ਤੇ ਹਰਿਆਣਾ ਆਂਦਾ ਹੈ, ਉਹਦੀ ਪਿਛਲੇ ਸਾਲ ਗਿਆਰਾਂ ਸੌ ਸੀ, ਇਸ ਸਾਲ ਦਸ ਸੌ ਸੱਠ ਘਟੀ ਹੈ। ਤਾਂ ਸਾਡੀ ਵੱਧਦੀ ਜਾ ਰਹੀ ਹੈ, ਘਟੀ ਨਹੀਂ।
Punjab ਸਰਕਾਰ ਕਿਸਾਨਾਂ ਦੀ ਆਰਥਿਕ ਹਾਲਤ ਨੂੰ ਬਿਹਤਰ ਬਣਾਉਣ ਅਤੇ ਸੂਬੇ ਨੂੰ ਦੁੱਧ ਉਤਪਾਦਨ ਦੇ ਖੇਤਰ ਵਿੱਚ ਮੋਹਰੀ ਸੂਬਾ ਬਣਾਉਣ ਦੇ ਲਈ ਵਚਨਬੱਧ ਹੈ। ਇਸੇ ਦੇ ਚੱਲਦੇ Punjab ਸਰਕਾਰ ਵੱਲੋਂ ਵੇਰਕਾ ਦੇ ਨਾਲ ਮਿਲ ਕੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਦੇ ਤਹਿਤ ਅੱਜ ਲੁਧਿਆਣਾ ਵਿਖੇ ਵੇਰਕਾ ਡੇਅਰੀ ਅਤੇ ਗੁਰੂ ਅੰਗਦ ਦੇਵ ਜੀ Veterinary and Animal Science University Ludhiana ਵੱਲੋਂ ਸਾਂਝੇ ਤੌਰ ਤੇ ਸਥਾਪਿਤ ਯੂਨੀਵਰਸਿਟੀ ਵਿਖੇ ਉਸਾਰੇ ਡੇਅਰੀ ਪਦਾਰਥ ਉਦਮੀ ਸਿਖਲਾਈ ਸੈਂਟਰ ਦਾ ਉਦਘਾਟਨ ਮਾਣਯੋਗ doctor Inderjit Singh, Vice Chancellor, Guru Angad Dev Veterinary and Animal Science University Ludhiana ਵੱਲੋਂ ਮਿਲਕਫੈਡ Punjab ਦੇ ਚੇਅਰਮੈਨ ਸਰਦਾਰ ਨਰਿੰਦਰ ਸਿੰਘ ਸ਼ੇਰਗਿੱਲ, ਮਿਲਕਫੈਡ ਦੇ managing director Shri Kamal Kumar Garg, Board of Directors Milkfed ਅਤੇ Board of Directors Milk Union Ludhiana ਦੀ ਹਾਜ਼ਰੀ ਵਿੱਚ ਕੀਤਾ ਗਿਆ। ਇਹ ਪ੍ਰੋਜੈਕਟ ਭਾਰਤ ਸਰਕਾਰ ਵੱਲੋਂ ਰਾਸ਼ਟਰੀ ਕ੍ਰਿਸ਼ੀ ਵਿਗਿਆਨ ਯੋਜਨਾ ਸਕੀਮ ਦੇ ਤਹਿਤ ਪ੍ਰਾਪਤ ਕੁੱਲ ਬਾਰਾਂ ਕਰੋੜ ਚੌਂਤੀ ਲੱਖ ਦੀ ਗ੍ਰਾਂਟ ਨਾਲ ਉਸਾਰਿਆ ਗਿਆ ਹੈ। ਇਸ ਪ੍ਰੋਜੈਕਟ ਰਾਹੀਂ ਵੇਰਕਾ ਲੁਧਿਆਣਾ ਡੇਅਰੀ ਵੱਲੋਂ ਰੋਜ਼ਾਨਾ ਪੱਚੀ ਹਜ਼ਾਰ ਲੀਟਰ ਦਹੀਂ ਅਤੇ ਲੱਸੀ ਮਾਰਕੀਟ ਵਿੱਚ ਸਪਲਾਈ ਕੀਤਾ ਜਾਵੇਗਾ। ਇਸ ਮੌਕੇ ਤੇ ਸਰਦਾਰ ਹਰਸੁਖਿੰਦਰ ਸਿੰਘ ਬੱਬੀ ਬਾਦਲ, ਸਰਦਾਰ ਜਸਪਾਲ ਸਿੰਘ, ਵੇਰਕਾ ਲੁਧਿਆਣਾ ਡੇਅਰੀ ਦੇ ਚੇਅਰਮੈਨ ਸ਼੍ਰੀ ਹਰਮਿੰਦਰ ਸਿੰਘ ਕੁਡਾਣੀ, ਸ਼੍ਰੀ ਰਮੇਸ਼ਵਰ ਸਿੰਘ, ਡਾਇਰੈਕਟਰ ਮਿਲਕਫੈਡ ਅਤੇ ਚੇਅਰਮੈਨ ਵੇਰਕਾ ਜਲੰਧਰ ਡੇਅਰੀ ਸ਼੍ਰੀ ਅਮਨਦੀਪ ਸਿੰਘ ਰਾਹਿਲ, ਡਾਇਰੈਕਟਰ ਮਿਲਕਫੈਡ ਅਤੇ ਸ਼੍ਰੀ ਪ੍ਰਦੀਪ ਜੋਸ਼ੀ, ਡਾਇਰੈਕਟਰ ਵੇਰਕਾ ਜਲੰਧਰ ਡੇਅਰੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਤੇ ਸਮਾਰੋਹ ਦੇ ਮੁੱਖ ਮਹਿਮਾਨ ਡਾਕਟਰ ਇੰਦਰਜੀਤ ਸਿੰਘ ਨੇ ਦੱਸਿਆ ਕਿ ਰੋਜ਼ਾਨਾ ਤੌਰ ਤੇ ਪੰਜ ਟਨ ਦਹੀਂ ਅਤੇ ਵੀਹ ਟਨ ਲੀਟਰ ਲੱਸੀ ਇੱਥੋਂ ਪ੍ਰੋਸੈਸਿੰਗ ਕੀਤੀ ਜਾਵੇਗੀ। ਇਸ ਪ੍ਰੋਜੈਕਟ ਦਾ ਮੁੱਖ ਉਦੇਸ਼ ਡੇਅਰੀ ਟੈਕਨੋਲੋਜੀ ਦੀ ਸਿੱਖਿਆ ਲੈ ਰਹੇ ਵਿਦਿਆਰਥੀਆਂ ਨੂੰ ਪ੍ਰੈਕਟੀਕਲ ਟ੍ਰੇਨਿੰਗ ਪ੍ਰਦਾਨ ਕਰਕੇ ਨਵੇਂ ਦੁੱਧ ਪਦਾਰਥ ਦੀ ਖੋਜ ਕਰਨਾ ਹੈ। ਇਸ ਮੌਕੇ ਤੇ ਵੇਰਕਾ ਲੁਧਿਆਣਾ ਡੇਅਰੀ ਦੇ ਜਨਰਲ ਮੈਨੇਜਰ ਡਾਕਟਰ ਸੁਰਜੀਤ ਸਿੰਘ ਭਦੌੜ ਨੇ ਦੱਸਿਆ ਕਿ ਪਿਛਲੇ ਸਾਲ ਦੌਰਾਨ ਦੁੱਧ ਦੀ ਮੰਦੀ ਦੇ ਬਾਵਜੂਦ ਵੇਰਕਾ ਲੁਧਿਆਣਾ ਡੇਅਰੀ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਤੇ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਜੋ ਕਿ ਕਿਸੇ ਵੀ ਪ੍ਰਾਈਵੇਟ ਅਦਾਰੇ ਵੱਲੋਂ ਨਹੀਂ ਦਿੱਤੀਆਂ ਜਾ ਰਹੀਆਂ। ਇਸ ਮੌਕੇ ਵੱਡੀ ਗਿਣਤੀ ਦੇ ਵਿੱਚ ਮਿਲਕਫੈਡ ਦੇ ਉੱਚ ਅਧਿਕਾਰੀ ਤੇ ਬੋਰਡ ਆਫ ਡਾਇਰੈਕਟਰਸ ਦੇ ਨਾਲ ਹੋਰ ਮੈਂਬਰ ਸ਼ਾਮਲ ਸਨ। ਇਸ ਮੌਕੇ ਵੱਡੀ ਗਿਣਤੀ ਵਿੱਚ ਮਿਲਕਫੈਡ ਦੇ ਉੱਚ ਅਧਿਕਾਰੀ, ਅਫਸਰ ਸਾਹਿਬਾਨ ਹਾਜ਼ਰ ਸਨ।
ਦੇਖੋ, ਜਿਹੜੀ Punjab ਦੀ ਆਰਥਿਕਤਾ ਕਿਸਾਨੀ ਨਾਲ ਜੁੜੀ ਹੋਈ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਕੋ ਇੱਕ ਸੁਪਨਾ ਸੀਗਾ ਵੀ Punjab ਦੀ ਆਰਥਿਕਤਾ ਨੂੰ ਕਿਵੇਂ ਉੱਤੇ ਚੁੱਕਣਾ। ਜਿਹੜਾ ਮੇਨ ਧੁਰਾ ਉਹ ਕਿਸਾਨੀ ਹੈ। ਤੇ ਇੱਥੇ ਸਾਡੇ ਬੱਚੇ ਜਿਹੜੇ ਡਿਗਰੀਆਂ ਲੈਂਦੇ ਸੀ ਵੈਟਰਨਰੀ ਡਾਕਟਰ ਦੀਆਂ ਜਾਂ ਹੋਰ ਜਿੰਨੇ ਵੀ ਕੋਰਸਿਸ ਹੈਗੇ ਆ, ਉਹਦੇ ਲਈ ਇਹ ਕਾਫੀ ਦੇਰ ਤੋਂ ਪੈਂਡਿੰਗ ਪਿਆ ਸੀਗਾ ਪ੍ਰੋਜੈਕਟ ਪਿਛਲੇ ਸਰਕਾਰਾਂ ਦੇ ਟਾਈਮ ਦਾ। ਤੇ ਸਾਡੇ ਐਮਡੀ ਸਾਹਿਬ ਮਾਨਯੋਗ, ਉਹਨਾਂ ਨੇ ਬੜੀ ਮਿਹਨਤ ਕਰਕੇ ਤੇ ਵਾਈਸ ਚਾਂਸਲਰ ਸਾਹਿਬ ਨੇ ਮਿਹਨਤ ਕਰਕੇ ਇਹ ਜਿਹੜਾ ਬੜੇ ਤਿੰਨ ਮਹੀਨੇ ਦੇ ਸਮੇਂ ਵਿੱਚ ਇਹਨੂੰ ਜਿਹੜਾ ਕੰਪਲੀਟ ਕੀਤਾ ਹੈ। ਤੇ ਸਾਡੇ ਆਉਣ ਵਾਲੇ ਆਉਣ ਵਾਲੇ ਬੱਚਿਆਂ ਲਈ ਜਿਹੜਾ ਐਜੂਕੇਸ਼ਨ ਦੇ ਨਾਲ ਨਾਲ ਜਿਹੜਾ ਪ੍ਰੈਕਟੀਕਲ ਹੈਗਾ, ਉਹਦੇ ਲਈ ਵੀ ਇਹ ਬੜਾ ਸ- ਸਹਾਈ ਸਿੱਧ ਹੋਏਗਾ, ਤਾਂ ਕਿ ਸਾਡੇ ਬੱਚੇ ਜਦੋਂ ਵੀ ਕਿਤੇ ਜੋਬ ਜਾਣ, ਸਾਰਾ ਪ੍ਰੈਕਟੀਕਲ ਤਜਰਬਾ ਵੀ ਜਿਹੜਾ ਨਾਲ ਹੋਵੇ। ਇਹ ਪੰਦਰਾਂ ਕਰੋੜ ਦੇ ਲਗਭਗ ਇਹਦੀ ਟੋਟਲ ਜਿਹੜੀ ਕੋਸਟ ਆਈ ਹੈ, ਵਿੱਚੇ ਮਸ਼ੀਨਰੀ, ਵਿੱਚੇ ਬਿਲਡਿੰਗ, ਵਿੱਚੇ ਸਾਰਾ ਕੁਝ।
ਜੀ।
ਉਹਦੇ ਵਿੱਚ ਮਿਲਕ ਫੈਡ ਨੇ ਵੀ ਹੈਲਪ ਕੀਤੀ ਹੈ, ਯੂਨੀਵਰਸਿਟੀ ਦਾ ਆਪਣਾ ਵੀ ਬਹੁਤ ਵੱਡਾ ਰੋਲ ਹੈ ਤੇ ਦੋ ਤਿੰਨ ਅਦਾਰਿਆਂ ਦੇ ਰਲ ਕੇ ਜਿਹੜਾ ਹੈ ਇਹ ਬਹੁਤ ਸੋਹਣਾ ਜਿਹੜਾ ਪ੍ਰੋਜੈਕਟ ਤੁਹਾਡੇ।
ਜੀ। ਸਰ, ਲੱਗਦਾ ਸਾਡੀ ਨੌਜਵਾਨ ਪੀੜ੍ਹੀ ਜਿੱਦਾਂ ਵਿਦੇਸ਼ਾਂ ਦਾ ਰੁਖ ਕਰ ਰਹੀ ਹੈ, ਸੋ ਅ, ਜੇਕਰ ਇੱਥੇ ਹੀ ਕਿੱਤਾ ਮੁਖੀ ਜਿਹੜੇ ਆ ਟ੍ਰੇਨਿੰਗ ਲਊਗੀ, ਚੰਗੇ ਕੋਰਸਿਸ ਡਿਗਰੀਆਂ ਕਰੂਗੀ ਤੇ ਇੱਥੇ ਹੀ ਉਹਨਾਂ ਨੂੰ ਬਿਜ਼ਨਸ ਕਰਨ 'ਚ ਵੀ ਤੇ ਨੌਕਰੀ ਲੈਣ 'ਚ ਵੀ ਫਾਇਦਾ ਹੋਊਗਾ।
ਬਿਲਕੁਲ ਜੀ, ਜਿਹੜਾ ਮਾਨ ਸਾਹਿਬ ਦਾ ਸੁਪਨਾ ਸੀਗਾ ਵੀ ਨਸ਼ਿਆਂ ਤੋਂ ਮੁਕਤ Punjab, ਸਾਡਾ ਬੇਰੁਜ਼ਗਾਰ ਨੌਜਵਾਨ ਜਿਹੜੇ ਬੱਚੇ ਲਗਭਗ ਚਾਲੀ ਹਜ਼ਾਰ ਤੋਂ ਉੱਤੇ ਬੱਚਿਆਂ ਨੂੰ ਆਪਾਂ ਸਵਾ ਸਾਲ ਦੇ ਵਿੱਚ ਰੁਜ਼ਗਾਰ ਦੇ ਚੁੱਕੇ ਹਾਂ ਤੇ ਲੋਕ ਵਿਦੇਸ਼ਾਂ ਚੋਂ ਵੀ ਸਾਡੇ ਬੱਚੇ ਅੱਜ Punjab ਦੀ ਆਰਥਿਕਤਾ ਨੂੰ ਦੇਖ ਕੇ, Punjab ਦੇ ਮਾਹੌਲ ਨੂੰ ਦੇਖ ਕੇ, ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਇਮਾਨਦਾਰੀ ਨੂੰ ਦੇਖ ਕੇ, ਵਚਨਬੱਧਤਾ ਨੂੰ ਦੇਖ ਕੇ ਵਾਪਸ ਵੀ ਬੱਚੇ ਸਾਡੇ ਆਉਣ ਲੱਗੇ ਤੇ ਜਿਹੜੇ ਜਾਣ ਲਈ ਤਿਆਰ ਸੀਗੇ ਉਹ ਵੀ ਇੱਥੇ ਰੁਕਣ ਲੱਗੇ। ਇਹ ਬਹੁਤ ਵੱਡਾ ਇੱਕ ਸਾਡਾ ਜਿਹੜਾ ਖਜ਼ਾਨਾ ਸੀਗਾ, ਸਾਡੀਆਂ ਆਉਣ ਵਾਲੀਆਂ ਨਸਲਾਂ, ਆਉਣ ਵਾਲੀਆਂ ਪੀੜ੍ਹੀਆਂ, ਉਹ ਜਿਹੜੀਆਂ ਇੱਥੇ ਸਾਡਾ Punjab ਹੈ ਜਿਹੜਾ ਗਿੱਧੇ ਭੰਗੜੇ ਵਾਲਾ Punjab, ਜਿਹੜਾ ਖੁਸ਼ਹਾਲ Punjab ਹੈ, ਉਹ ਬਣਾਉਣ ਦਾ ਜਿਹੜਾ ਸੁਪਨਾ ਹੈ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹ ਅਸੀਂ ਸਾਕਾਰ ਕਰਨ ਵਿੱਚ ਜਿੰਨਾ ਸਾਡਾ ਰੋਲ ਹੋਊਗਾ ਉਹ ਅਸੀਂ ਅਦਾ ਕਰਾਂਗੇ।
ਸਰ, ਲੱਗਦਾ ਕਿ ਜਿੱਦਾਂ ਅਮੂਲ ਹੈ ਪੂਰੇ ਦੇਸ਼ ਦੇ ਵਿੱਚ ਫੈਲਿਆ ਹੋਇਆ, ਇਸੇ ਤਰ੍ਹਾਂ ਵੇਰਕਾ ਵੀ ਉਸੇ ਤਰਜ਼ ਤੇ ਜਿਹੜਾ ਪੂਰੇ ਅ, ਦੇਸ਼ ਦੇ ਵਿੱਚ ਹੋਰ ਫੈਲੇ, ਹੋਰ ਇਸ ਦੀ ਐਕਸਪੈਂਸ਼ਨ ਹੋਵੇ।
ਬਿਲਕੁਲ ਜੀ, ਸਾਡਾ ਦੇਖੋ ਜਦੋਂ ਅਸੀਂ ਡੇਢ ਸਾਲ ਪਹਿਲਾਂ ਸਾਂਭਿਆ ਉਦੋਂ ਪੰਤਾਲੀ ਸੌ ਕਰੋੜ ਤੇ ਸੀਗਾ ਸਾਡਾ, ਹੁਣ ਸਾਡਾ ਸਾਡੇ ਸਾਰੇ ਆਫੀਸਰ ਸਾਹਿਬਾਨ ਦੀ ਮਿਹਨਤ ਨਾਲ, ਸਾਡੇ ਸਾਰੇ ਚੇਅਰਮੈਨ ਡਾਇਰੈਕਟਰ ਸਾਹਿਬਾਨ ਦੀ ਮਿਹਨਤ ਨਾਲ ਇਹ ਲਗਭਗ ਛੇ ਹਜ਼ਾਰ ਕਰੋੜ ਕਰੋੜ ਦੇ ਕਰੀਬ ਇਹ ਪਹੁੰਚ ਚੁੱਕਿਆ ਤੇ ਅਸੀਂ ਮਾਨ ਸਾਹਿਬ ਦਾ ਜਿਹੜਾ ਸੁਪਨਾ ਹੈ ਵੀ ਪੰਦਰਾਂ ਹਜ਼ਾਰ ਕਰੋੜ ਤੇ ਇਹਨੂੰ ਪਹੁੰਚਾਉਣਾ ਹੈ ਦੋ ਹਜ਼ਾਰ ਸਤਾਈ ਤੱਕ, ਦੋ ਸੌ ਵੀਹ ਦੋ ਸੌ ਸਤਾਈ ਤੱਕ, ਦੋ ਹਜ਼ਾਰ ਸਤਾਈ ਤੱਕ, ਤੇ ਉਸ ਉਹਦੇ ਵਿੱਚ ਅਸੀਂ ਜਿੰਨੀ ਅਸੀਂ ਮਿਹਨਤ ਕਰਾਂਗੇ, ਜੋ ਸਾਡੇ ਵੱਲੋਂ ਹੋਊਗਾ, ਅਸੀਂ ਪੂਰੀ ਵਚਨਬੱਧਤਾ ਸਾਡੀ ਤੇ ਸਾਡੇ ਸਮੁੱਚਾ।
ਇਹ ਬੇਸਿਕਲੀ ਦੋ ਦਾਇਰੇ ਹੈ, ਇੱਕ ਵੇਰਕਾ ਹੋ ਗਿਆ, ਉਹ ਵੀ ਕਿਸਾਨ ਵੀਰਾਂ ਲਈ ਹੈ, ਇੱਕ ਇਹ ਯੂਨੀਵਰਸਿਟੀ ਹੈ ਜਿਹੜੀ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਹੁੰਦਾ ਹੈ, ਉਹਦੇ ਉੱਤੇ ਕੰਮ ਕਰਦੇ ਆ। ਤੇ ਸਾਡੇ ਜਿਹੜੀ ਪ੍ਰੋਡਕਟ ਹੈ, ਮੇਨ ਪ੍ਰੋਡਕਟ ਸਾਡੀ ਹੈ ਸਾਡੇ ਗ੍ਰੈਜੂਏਟਸ, ਉਹ ਜਿਹੜੇ ਡੇਅਰੀ ਸਾਇੰਸ ਦੇ ਗ੍ਰੈਜੂਏਟ ਹੈ, ਉਹ ਵੇਰਕਾ 'ਚ ਉਹਨਾਂ ਨੂੰ ਨੌਕਰੀ ਮਿਲਦੀ ਹੈ। ਪਿਛਲੇ ਸਾਲ ਲਗਭਗ ਬਾਈ ਤੀਹ ਬੱਚੇ ਸੀ ਜਿਹੜੇ ਵੇਰਕਾ 'ਚ ਐਬਜ਼ੋਰਬ ਹੋਏ ਤੇ ਉਹਨਾਂ ਦੀ ਜਿਹੜੀ ਪ੍ਰੈਕਟੀਕਲ ਨੌਲੇਜ ਹੈ, ਉਹਨੂੰ ਜਿਹੜਾ ਸਕਿੱਲ ਹੈ ਉਹ ਡਿਵੈਲਪ ਕਰਨ ਲਈ ਇਹ ਇੱਕ ਦਾਇਰਾ ਦੋਨਾਂ ਨੇ ਰਲ ਕੇ ਤੇ ਆਰ ਕੇ ਵੀ ਵਾਈ ਦਾ ਵੀ ਕਾਫੀ ਇਹਦੇ ਵਿੱਚ ਉਹਨਾਂ ਦਾ ਰਾਸ਼ੀ ਸਾਨੂੰ ਮਿਲੀ ਸੀ, ਉਹਦੇ ਰਾਹੀਂ ਇਹਦੀ ਉਸਾਰੀ ਹੋਈ ਹੈ। ਤੇ ਇਹ ਸਾਡੇ ਜਿਹੜੇ ਸਟੂਡੈਂਟਸ ਹੈ, ਫਾਈਨਲ ਈਅਰ 'ਚ ਉਹਨਾਂ ਦੀ ਹੈਂਡਸ ਔਨ ਪ੍ਰੈਕਟਿਸ ਹੋਣੀ ਹੈ ਕੰਪਲੀਟ ਪੂਰਾ ਸਾਲ, ਤੋਂ ਉਹਦੇ ਲਈ ਇਹ ਬਹੁਤ ਹੀ ਇੰਪੋਰਟੈਂਟ ਹੈ। ਇੱਥੇ ਫਰਮੈਂਟਡ ਪ੍ਰੋਡਕਟਸ ਜਿਵੇਂ ਵੇਰਕਾ ਬਣਾਉਗੀ, ਈਵਨ ਅਦਰਵਾਈਜ਼ ਵੀ ਸਾਡੇ ਸਟੂਡੈਂਟ ਜਿਹੜੇ ਸੀ ਉਹ ਵੱਖਰੀ ਵੱਖਰੀ ਥਾਂ ਤੇ ਵੇਰਕਾ ਦੇ ਪਲਾਂਟਸ 'ਤੇ ਜਾਂਦੇ ਸੀ ਤੇ ਉੱਥੇ ਸਿੱਖ ਕੇ ਆਉਂਦੇ ਸੀ। ਸਾਡੇ ਕੋਲ ਵੀ ਇੱਕ ਛੋਟਾ ਪਲਾਂਟ ਹੈ, ਉੱਥੇ ਵੀ ਸਿੱਖਦੇ ਆ। ਸਾਡੇ ਵੀ ਪੱਚੀ ਤੀਹ ਤਰ੍ਹਾਂ ਦੇ ਪ੍ਰੋਡਕਟ ਹੁੰਦੇ ਨੇ। ਜਿੰਨੇ ਉਹਨਾਂ ਦੀ ਪ੍ਰੈਕਟੀਕਲ ਸਕਿੱਲ ਹੋ ਗਈ, ਉਨੇ ਉਹ ਅੱਗੇ ਜਾ ਕੇ ਕਾਮਯਾਬ ਹੋਣਗੇ, ਭਾਵੇਂ ਉਹ ਆਪਣਾ ਰੋਜ਼ਗਾਰ ਕਰੀਏ, ਭਾਵੇਂ ਉਹ ਸਾਡੇ ਵੇਰਕਾ ਦੇ ਰਾਹੀਂ ਕਿਸਾਨਾਂ ਦਾ ਭਲਾ ਕਰੀਏ। ਪੂਰੇ ਦੇਸ਼ 'ਚ ਸਭ ਤੋਂ ਵੱਧ ਹੈ ਅ, ਸਾਡੀ ਬਾਰਾਂ ਸੌ ਦਸ ਗ੍ਰਾਮ ਪਰ ਪਰਸਨ ਦੀ ਹੈ ਪਰ ਡੇ, ਜੋ ਕਿ ਪੂਰੀ ਕੰਟਰੀ 'ਚ ਫਸਟ ਨੰਬਰ ਦੋ ਤੇ ਹਰਿਆਣਾ ਆਂਦਾ ਹੈ, ਉਹਦੀ ਪਿਛਲੇ ਸਾਲ ਗਿਆਰਾਂ ਸੌ ਸੀ, ਇਸ ਸਾਲ ਦਸ ਸੌ ਸੱਠ ਹੋ ਘਟੀ ਹੈ।
ਹੂੰ ਜੀ। ਸਭ ਤੋਂ ਜ਼ਿਆਦਾ।
ਤਾਂ ਸਾਡੀ ਵੱਧਦੀ ਜਾ ਰਹੀ ਹੈ, ਘਟੀ ਨਹੀਂ। ਤੋ ਪਰ ਮੇਨ ਚੀਜ਼ ਹੈਗੀ ਕਿ ਇਹਦੇ ਜਿਹੜੇ ਪ੍ਰੋਡਕਟ ਬਣਾ ਕੇ ਜੇ ਭੇਜਾਂ ਆਪਾਂ ਬਾਹਰ ਐਕਸਪੋਰਟ ਕਰਾਂਗੇ ਵੱਖਰੇ ਵੱਖਰੇ, ਜਿਵੇਂ ਜੰਮੂ ਕਸ਼ਮੀਰ ਹੈ, ਉੱਥੇ ਫੌਜ ਵੀ ਬਹੁਤ ਹੈ, ਫੌਜ ਦੀ ਵੀ ਡਿਮਾਂਡ ਬਹੁਤ ਹੁੰਦੀ ਹੈ। ਇਸ ਤਰ੍ਹਾਂ ਦੇ ਪ੍ਰਦੇਸ਼ਾਂ 'ਚ ਦਿੱਲੀ ਹੈ, ਚੰਡੀਗੜ੍ਹ ਟਰਾਈ ਸਿਟੀ ਹੈ ਸਾਡੇ ਕੋਲ, ਉਹਨਾਂ ਨੂੰ ਜੇ ਆਪਾਂ ਐਕਸਪੋਰਟ ਕਰਦੇ ਹਾਂ, ਉਹਨਾਂ ਨੂੰ ਆਪਣਾ ਮਾਲ ਸਪਲਾਈ ਕਰਦੇ ਹਾਂ ਪ੍ਰੋਸੈਸ ਕਰਕੇ, ਤਾਂ ਉਹਦੇ ਵਿੱਚ ਬੜਾ ਫਾਇਦਾ।
ਉਹਨਾਂ ਨੂੰ ਇੱਕ ਬਹੁਤ ਅੱਛਾ ਮੌਕਾ ਮਿਲੇਗਾ ਪ੍ਰੈਕਟੀਕਲ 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 ਤਜਰਬਾ ਕਰਨ ਦਾ। ਬੱਚਿਆਂ ਨੂੰ ਜਿਹੜੀ ਐਜੂਕੇਸ਼ਨ ਮਿਲੇਗੀ, ਉਹਦੇ ਨਾਲ ਉਹ ਅੱਗੇ ਜਿੱਥੇ ਵੀ ਕਿਤੇ ਜੌਬ ਜਾਣਗੇ ਤੇ ਉਹਨਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ ਤੇ ਔਖਿਆਈ ਨਹੀਂ ਆਏਗੀ ਕੰਮ ਕਰਨ ਦੇ ਵਿੱਚ। ਤੇ Punjab ਦੀ ਆਰਥਿਕਤਾ ਦੇ ਵਿੱਚ ਜਿਹੜਾ ਮਾਨ ਸਾਹਿਬ ਦਾ ਮਾਨ ਸੁਪਨਾ ਸੀਗਾ ਵੀ ਆਪਾਂ Punjab ਦੀ ਆਰਥਿਕਤਾ ਉੱਤੇ ਚੁੱਕਣਾ, ਉਹਦੇ ਵਿੱਚ ਇੱਕ ਬਹੁਤ ਵੱਡਾ ਯੂਨੀਵਰਸਿਟੀ ਆਲਰੇਡੀ ਜੋ ਕਿ ਬਹੁਤ ਵੱਡਾ ਰੋਲ ਅਦਾ ਕਰ ਰਹੀ ਸੀ। ਇਸ ਯੂਨੀਵਰਸਿਟੀ ਦੇ ਵੀ ਹਜ਼ਾਰਾਂ ਹੀ ਸਾਡੇ ਬੱਚੇ ਵੈਟਰਨਰੀ ਡਾਕਟਰ ਬਣ ਕੇ ਜਾਂ ਹੋਰ ਡਿਗਰੀਆਂ ਲੈ ਕੇ, ਕਿਉਂਕਿ ਕਾਲਜ ਵਿੱਚ ਪੰਜ ਤਰ੍ਹਾਂ ਦੇ ਜਿਹੜੇ ਕੋਰਸ ਕਰਾਏ ਜਾਂਦੇ ਆ, ਤੇ ਉਹਦੇ ਨਾਲ ਸਾਡਾ ਆਉਣ ਵਾਲਾ ਜਿਹੜਾ ਬੱਚਿਆਂ ਲਈ ਬਹੁਤ ਅੱਛਾ।